ਮੰਡੀ ਦੇਖ ਸਕਦੇ ਹੋ ਖਾਲੀ ਪਈ ਨਜ਼ਰ ਆਉਂਦੀ ਹੈ, ਕਿਉਂਕਿ ਲਗਾਤਾਰ ਮਹਿੰਗਾਈ ਦੀ ਮਾਰ ਕਿਤੇ ਨਾ ਕਿਤੇ ਪੈਂਦੀ ਜ਼ਰੂਰ ਨਜ਼ਰ ਆ ਰਹੀ ਹੈ।
ਕੰਮ ਮੰਦੇ ਬਹੁਤ ਚੱਲਦੇ ਆ, ਮਹਿੰਗਾਈ ਬਹੁਤ ਆ। ਅੰਗੂਰ 200 ਰੁਪਏ ਕਿਲੋ ਆ, ਅਨਾਰ 250 ਰੁਪਏ ਕਿਲੋ ਵਿਕ ਰਿਹਾ ਹੈਗਾ। ਗਾਹਕ ਪੈਸੇ ਭਰ ਕੇ ਖੁਸ਼ ਨਹੀਂ, ਬਾਜ਼ਾਰ ਦਾ ਖਰਚਾ ਵੀ ਨਹੀਂ ਨਿਕਲਦਾ, ਇਹੋ ਜਿਹੇ ਹਾਲਾਤ ਹੋਏ ਪਏ ਆ।
ਕਹਿੰਦੇ ਫਰੂਟਾਂ ਵਾਲੇ ਦੁੱਗਣੇ ਪੈਸੇ ਕਰਦੇ ਆ, ਜਿਹਦਾ 100 ਰੁਪਏ ਕਿਲੋ ਅਨਾਰਾਂ ਦੇ 200 ਵੇਚਦੇ ਆ, ਗੱਲ ਸੱਚਾਈ ਹੈ?
ਬਗਾਨੀ ਦਾ ਲੱਡੂ ਵੱਡਾ ਹੀ ਲਾ ਜੀ, ਜਾਂ ਬੰਦਾ ਕਰਕੇ ਵੇਖ ਲੈ ਫਿਰ ਪਤਾ ਲੱਗਦਾ ਜੀ, ਜਾਂ ਰਾਹ ਪੈ ਜਾਣੀ ਜਾਂ ਵਾਹ ਪੈ ਜਾਣੀ।
ਮੁਨਾਫਾ ਹੁੰਦਾ ਜਿਸ ਤਰ੍ਹਾਂ ਸਟੋਰ ਵਾਲਿਆਂ ਨੂੰ?
ਨਹੀਂ, ਨਫਾ ਸਾਨੂੰ ਤਾਂ ਉਹੀ 10-20 ਰੁਪਏ ਬਚਣੇ ਆ। ਦਿਹਾੜੀ ਦਾ ਉਹੀ 500-700 ਇੱਕ ਕਿਲੋ, ਜੇ ਤੁਸੀਂ ਆਪਣੇ ਕੋਲ 50 ਕਿਲੋ ਫਰੂਟ ਪਿਆ ਤਾਂ 2-4 ਕਿਲੋ ਵਿੱਚ ਖਰਾਬ ਹੋ ਹੀ ਜਾਂਦਾ ਹੈ।
ਪੂਰੇ ਦੇਸ਼ ਦੇ ਵਿੱਚ ਮਹਿੰਗਾਈ ਨੂੰ ਲੈ ਕੇ ਹਾਹਾਕਾਰ ਮੱਚੀ ਪਈ ਆ। ਉੱਥੇ ਤੁਹਾਨੂੰ ਦੱਸ ਦਈਏ ਕਿ ਸਾਰੀ ਸਰੀਰ ਦੇ ਲਈ ਜੇ ਕਹਿ ਸਕਦੇ ਆ ਕਿ ਫਰੂਟ ਬਹੁਤ ਜ਼ਰੂਰੀ ਆ, ਜਿਸ ਨੂੰ ਲੈ ਕੇ ਤੁਹਾਨੂੰ ਦੱਸ ਦਈਏ ਕਿ ਡਾਕਟਰ ਵੀ ਕਹਿੰਦੇ ਆ ਕਿ ਅਗਰ ਸਰੀਰ ਤੰਦਰੁਸਤ ਰੱਖਣਾ ਤਾਂ ਸਾਨੂੰ ਫਰੂਟ ਜ਼ਰੂਰ ਖਾਣਾ ਚਾਹੀਦਾ। ਪਰ ਫਰੂਟ ਦੀ ਗੱਲ ਕੀਤੀ ਜਾਵੇ ਤਾਂ ਫਰੂਟ ਜਿਹੜਾ ਕਾਫੀ ਮਹਿੰਗਾ ਹੋ ਚੁੱਕਿਆ ਤੇ ਲੋਕਾਂ ਤੋਂ ਪਹੁੰਚ ਤੋਂ ਬਾਹਰ ਹੋ ਗਿਆ। ਗੱਲਬਾਤ ਕਰਦੇ ਆ ਜੋ ਫਰੂਟ ਵਿਕਰੇਤਾ ਹੈ, ਪਹਿਲਾਂ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਆ। ਇਹ ਫਰੂਟ ਜਿਹੜੇ ਪਏ ਆ, ਸਵੇਰ ਤਕਰੀਬਨ 12 ਵੱਜ ਚੁੱਕਿਆ ਹੈ, ਹਾਲੇ ਤੀਕਰ ਮੰਡੀ ਦੇਖ ਸਕਦੇ ਹੋ ਖਾਲੀ ਪਈ ਨਜ਼ਰ ਆਉਂਦੀ ਹੈ, ਕਿਉਂਕਿ ਲਗਾਤਾਰ ਮਹਿੰਗਾਈ ਦੀ ਮਾਰ ਕਿਤੇ ਨਾ ਕਿਤੇ ਪੈਂਦੀ ਜ਼ਰੂਰ ਨਜ਼ਰ ਆ ਰਹੀ ਹੈ। ਉੱਥੇ ਫਰੂਟ ਵਿਕਰੇਤਾ ਨਾਲ ਵੀ ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਕਾਰੋਬਾਰ ਚੱਲ ਰਿਹਾ ਫਰੂਟ ਦਾ?
ਗੁਰਦੀਪ ਸਿੰਘ ਨਾਮ ਹੈ, ਮੁਕਤਸਰ ਤੋਂ ਬੋਲਦੇ ਆ। ਕੰਮ ਮੰਦੇ ਬਹੁਤ ਚੱਲਦੇ ਆ, ਮਹਿੰਗਾਈ ਬਹੁਤ ਆ। ਅੰਗੂਰ 200 ਰੁਪਏ ਕਿਲੋ ਆ, ਅਨਾਰ 250 ਰੁਪਏ ਕਿਲੋ ਵਿਕ ਰਿਹਾ ਹੈਗਾ। ਗਾਹਕ ਪੈਸੇ ਭਰ ਕੇ ਖੁਸ਼ ਨਹੀਂ ਗਾ।
ਜਿਹੜਾ ਪੰਜਾਬ ਦਾ ਫਰੂਟ ਨੂੰ ਅਕਸਰ ਹੀ ਸੰਤਰਾ ਕਿਹਾ ਜਾਂਦਾ, ਸੰਤਰਾ ਦਾ ਕੀ ਰੇਟ ਹੈ ਕਿੰਨੂ?
ਸੰਤਰਾ 38-40 ਰੁਪਏ ਕਿਲੋ ਮੰਡੀਆਂ ਦਾ ਭਾਜੀ, 50 ਰੁਪਏ ਬਾਜ਼ਾਰ ਵਿਕਦਾ ਪਿਆ, 38 ਦਾ 45 ਰੁਪਏ ਪੈ ਜਾਂਦਾ।
ਇਹ ਤਾਂ ਪੰਜਾਬ ਦਾ ਫਰੂਟ ਹੈ, ਇਹ ਤਾਂ ਬਾਹਰੋਂ ਆਉਂਦਾ ਨਹੀਂ।
ਤੇ ਫਸਲ ਘੱਟ ਆ।
ਅੱਛਾ।
ਫਸਲ ਘੱਟ ਆ, ਫਸਲ ਇੰਨੀ ਹੈ ਜੀ।
ਅੱਛਾ।
ਹਾਂ, ਇਸ ਕਾਰਨ।
ਤੁਹਾਡੇ ਕਾਰੋਬਾਰ ਤੇ ਕਿੰਨਾ ਕੁ ਅਸਰ ਪਿਆ, ਜਿਸ ਤਰ੍ਹਾਂ ਤੁਸੀਂ ਕਹਿੰਦੇ 200 ਰੁਪਏ ਫਰੂਟ ਦੀ ਆਪਾਂ ਗੱਲ ਕੀਤੀ ਹੈ?
ਗਾਹਕ ਪੈਸੇ ਭਰ ਕੇ ਖੁਸ਼ ਹੀ ਨਹੀਂ, ਕਾਰੋਬਾਰ ਹੀ ਅੱਧੇ ਅੱਧੇ ਰਹਿ ਗਏ ਆ, ਬਾਜ਼ਾਰ ਦਾ ਖਰਚਾ ਵੀ ਨਹੀਂ ਨਿਕਲਦਾ ਗਾ।
ਅੱਛਾ।
ਇਹੋ ਜਿਹੇ ਹਾਲਾਤ ਹੋਏ ਪਏ ਆ। ਦੁਕਾਨਦਾਰ ਤਾਂ ਮਰਿਆ ਮਰਿਆ ਜੀ।
ਅੱਛਾ।
ਜੇ ਕੋਈ ਸੇਲ ਹੋ ਜਾਂਦੇ, ਕੋਈ 5-700 ਹਜ਼ਾਰ ਰੁਪਏ ਲੈ ਜਾਂਦਾ ਘਰ ਵਾਸਤੇ ਖਰਚਾ, ਨਹੀਂ ਤਾਂ ਜਿਵੇਂ ਆਉਂਦਾ ਮੁੜ ਜਾਂਦਾ ਖਾਲੀ।
ਤੇ ਖਰਾਬ ਵੀ ਹੁੰਦਾ ਫਰੂਟ, ਕਿੰਨਾ ਕੁ ਖਰਾਬ ਹੋ ਜਾਂਦਾ ਤੇ ਫਿਰ ਕਿੰਨੀ ਕੁ ਦਿਹਾੜੀ ਪੈ ਜਾਂਦੀ ਹੈ?
ਦਿਹਾੜੀ ਦਾ ਉਹੀ 5-700 ਇੱਕ ਕਿਲੋ, ਜੇ ਤੁਸੀਂ ਆਪਣੇ ਕੋਲ 50 ਕਿਲੋ ਫਰੂਟ ਪਿਆ ਤਾਂ 2-4 ਕਿਲੋ ਵਿੱਚ ਖਰਾਬ ਹੋ ਹੀ ਜਾਂਦਾ ਜੀ।
ਅੱਛਾ। ਪਰ ਰੇਟ ਫਿਰ ਵਧਾਉਂਦੇ ਵੀ ਹੋਵੋਗੇ ਤੁਸੀਂ ਹੁੰਦਾ?
ਰੇਟ ਦਾ ਫਿਰ ਮਾੜਾ ਮੋਟਾ ਫਰਕ ਪਈ ਜਾਂਦਾ ਜੀ, ਜਿਹੜਾ ਅੱਗੇ ਨਿਕਲਦਾ ਫਿਰ ਵਿੱਚੇ ਪੈ ਜਾਂਦਾ ਫਿਰ।
ਕਹਿੰਦੇ ਫਰੂਟਾਂ ਵਾਲੇ ਦੁੱਗਣੇ ਪੈਸੇ ਕਰਦੇ ਆ, ਜਿਹਦਾ 100 ਰੁਪਏ ਕਿਲੋ ਅਨਾਰਾਂ ਦੇ 200 ਵੇਚਦੇ ਆ, ਗੱਲ ਸੱਚਾਈ ਆ?
ਉਹ ਤਾਂ ਬਗਾਨੀ ਦਾ ਲੱਡੂ ਵੱਡਾ ਹੀ ਲਾ ਜੀ, ਜਾਂ ਬੰਦਾ ਕਰਕੇ ਵੇਖ ਲੈ ਫਿਰ ਪਤਾ ਲੱਗਦਾ ਜੀ, ਜਾਂ ਰਾਹ ਪੈ ਜਾਣੀ ਜਾਂ ਵਾਹ ਪੈ ਜਾਣੀ।
ਅੱਛਾ। ਹੁਣ ਕੀ ਰੇਟ ਵਿਕ ਰਿਹਾ, ਕਿਹੜੇ ਕਿਹੜੇ ਸੇਬ ਤੁਹਾਡੇ ਕੋਲ ਹੈਗੇ ਆ, ਸਭ ਤੋਂ ਮਹਿੰਗਾ ਕਿਹੜਾ ਫਰੂਟ ਹੈ?
ਸਭ ਤੋਂ ਮਹਿੰਗਾ ਫਰੂਟ ਵਾ ਅਨਾਰ ਹੀ ਹੈ ਗੱਲ ਆ ਜੀ। ਆਪਣੇ ਕੋਲ 250 ਰੁਪਏ ਕਿਲੋ, ਅੰਗੂਰ 200 ਰੁਪਏ ਕਿਲੋ ਆ, ਸਿਆ 200 ਰੁਪਏ ਕਿਲੋ ਕਨੌਰ ਦਾ ਆ, 150 ਰੁਪਏ ਕਿਲੋ ਤੇ ਪਿਆ ਜੀ।
ਇਹ ਕਿੱਥੋਂ ਦੇ ਆ ਸੇਬ ਜਿਹੜੇ?
ਸਿਆ ਹਿਮਾਚਲ ਵਾਲਾ ਜੀ, ਇਹ ਕਨੌਰ ਵਾਲਾ ਜੀ।
ਤੇ ਚਾਈਨਾ ਵਾਲਾ ਇੱਕ ਕਹਿੰਦੇ ਹੋਰ ਜ਼ਿਆਦਾ ਮਹਿੰਗਾ ਹੁੰਦਾ, ਕਿੰਨੀ ਕੁ ਸੱਚਾਈ ਹੈਗੀ ਹੈ?
ਸਾਈ ਮੰਡੀ ਫਰੂਟ ਬਹੁਤ ਪਿਆ, ਤਰ੍ਹਾਂ ਤਰ੍ਹਾਂ ਦੇ ਵੈਰਾਈਟੀਆਂ, ਜੇ ਉਹਨਾਂ ਆਪਾਂ ਸੌਦੇ ਪੈ ਲਵਾਂਗੇ ਉਹ ਸੌਦਾ ਆ।
ਦਿਹਾੜੀ ਪੈ ਜਾਂਦੀ ਹੈ ਫਿਰ ਤੁਹਾਨੂੰ?
ਦਿਹਾੜੀ ਦਾ ਰੋਟੀ ਕਮਾ ਕੇ ਲਈ ਜਾਈਦੀ।
ਵੀ ਸਹੀ ਚੱਲ ਪੈਂਦਾ।
ਹਾਂ, ਸਰਕਲ ਚੱਲੀ ਜਾਂਦਾ। ਸਾਨੂੰ 30 ਸਾਲ ਹੋ ਗਏ ਸਬਜ਼ੀ ਫਰੂਟ ਦਾ ਕੰਮ ਕਰਦੇ, ਸੈੱਟ ਹੈ ਵੈਸੇ।
ਠੀਕ ਹੈ ਕਾਰੋਬਾਰ?
ਹਾਂ, ਠੀਕ ਹੈ।
ਰੇਟ ਕਿਉਂ, ਅੱਗੇ ਕਦੇ ਇੰਨੇ ਰੇਟ ਹੋਏ ਸੀ? ਜਿਸ ਤਰ੍ਹਾਂ ਤੁਸੀਂ 200 ਦੀ ਗੱਲ ਕੀਤੀ, ਸੇਬ ਦਾ 200 ਦਾ ਰੇਟ ਕੀਤੀ ਗੱਲ।
ਨਹੀਂ, ਇੰਨੇ ਰੇਟ ਨਹੀਂ ਹੁੰਦੇ ਇਹਦਾ। ਜੇ ਚੰਗਾ ਮਾਲ ਹੁੰਦਾ ਨਾ, ਵੱਡੇ ਘਰ ਸਟਾਕ ਕਰ ਲੈਂਦੇ ਮਾਲ।
ਅੱਛਾ, ਸਟੋਰ ਕਰਦੇ ਆ ਕਹਿੰਦਾ।
ਸਟੋਰ ਕਰਦੇ ਆ, ਇਸੇ ਕਾਰਨ ਹੀ ਤੇਜ਼ੀ ਆਉਂਦੀ ਨਹੀਂ, ਊਂ ਕੋਈ ਤੇਜ਼ੀ ਨਹੀਂ ਹੁੰਦੀ ਕਿਸੇ ਦੇ। ਉਹ ਕੋਈ ਕਮੀ ਨਹੀਂ ਫਰੂਟ ਦੀ ਜਾਂ ਕਿਸੇ ਚੀਜ਼ ਦੀ, ਆਪਣੇ ਹਿੰਦੁਸਤਾਨ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ। ਇਹ ਜੋ ਸਟੋਰ ਕਰਦੇ ਆ, ਫੇਰ ਹੀ ਲੋਕਾਂ ਨੂੰ ਵੜਦੇ ਆ।
ਵੱਡੇ ਵਪਾਰੀ ਕਹਿ ਸਕਦੇ ਵੀ ਸਟੋਰ ਕਰ
ਵੱਡੇ ਵਪਾਰੀ ਸਟੋਰ ਕਰਦੇ ਆ, ਇਹ ਫੇਰ ਹੀ ਤੇਜ਼ੀ ਹੁੰਦੀ ਸੌਦੇ ਦੀ, ਨਹੀਂ ਉਹ ਤੇਜ਼ੀ ਨਹੀਂ ਹੁੰਦੀ।
ਜਿਸ ਤਰ੍ਹਾਂ ਪ੍ਰਸ਼ਾਸਨ, ਮਾਰਕੀਟ ਕਮੇਟੀ ਹੁੰਦੀ ਹੈ, ਤੁਹਾਨੂੰ ਨਹੀਂ ਲੱਗਦਾ ਕਿ ਉਹ ਰੋਕਦੇ ਆ ਵੀ ਆ ਸਟੋਰ ਕਰਨ ਦੀ ਲੋੜ ਨਹੀਂ ਕਿਸੇ ਤਰ੍ਹਾਂ ਦੀ?
ਸਟੋਰ ਹੁਣ ਮੇਰੇ ਵਰਗਾ ਬੰਦਾ ਥੋੜਾ ਕਰ ਲੂਗਾ, ਜੇ ਕੋਈ ਅਰਬਾਂ ਖਰਬਾਂ ਰੁਪਏ ਉਹੀ ਕਰੂਗਾ, ਜੇ ਸਟੋਰ ਉਹਦੇ ਬਣੇ ਆ ਉਹੀ ਰੱਖੂਗਾ। ਇਹਨਾਂ ਮਾਲ ਦਾ ਕਰੋੜਾਂ ਰੁਪਏ ਲੱਗ ਜਾਣਾ ਰੱਖਣ ਤੇ, ਹੁਣ ਜਿਹੜੇ ਕੋਲ ਹੋਊ ਉਹੀ ਰੱਖੂਗਾ।
ਕਿਤੇ ਨਾ ਕਿਤੇ ਵੱਡੀ ਸਮੱਸਿਆ ਮਹਿੰਗੇ ਹੋਣ ਦਾ ਕਾਰਨ ਇਹੀ ਹੈ ਵੀ ਸਟੋਰ ਹੁੰਦਾ।
ਹਾਂ, ਸਟੋਰ ਹੁੰਦਾ ਮਾਲ।
ਅਗਰ ਸਟੋਰ ਨਾ ਹੋਵੇ, ਕੀ ਰੇਟ ਤੁਹਾਨੂੰ ਲੱਗਦਾ ਕਿ ਅਨਾਰ ਹੋਏਗਾ, ਸੇਬ ਹੋਏਗਾ?
ਕੋਈ 100 ਰੁਪਏ ਤੋਂ ਵੱਧ ਵੈਰਾਈਟੀ ਹੋ ਹੀ ਨਹੀਂ ਸਕਦੀ। 100 ਤੋਂ 80 ਤੋਂ ਵੱਧ ਕੋਈ ਵੈਰਾਈਟੀ ਹੋ ਹੀ ਨਹੀਂ ਸਕਦੀ ਜੇ ਸਟੋਰ ਨਾ ਹੋਵੇ, ਇਹੋ ਜਿਹਾ।
ਕਿਤੇ ਨਾ ਕਿਤੇ ਸਰਕਾਰਾਂ ਨੂੰ ਵੀ ਚਾਹੀਦਾ ਨਹੀਂ ਕਿ ਤੁਹਾਨੂੰ ਵੀ ਇਹੋ ਜਿਹੇ ਸਟੋਰ ਨਾ ਹੋਣ ਕਰਨ?
ਸਰਕਾਰਾਂ ਦਾ ਆਪ ਵਿੱਚ ਰਲ ਜਾਂਦੀਆਂ ਨਾਲ, ਸਰਕਾਰਾਂ ਦਾ ਆਪ ਵਿੱਚ ਰਲ ਜਾਂਦੀਆਂ। ਜੇ ਸਰਕਾਰਾਂ ਨਾਲ ਰਲੀਆਂ ਤਾਂ ਸਟੋਰ ਮਾਲ ਹੁੰਦਾ ਹੀ ਨਹੀਂਗਾ। ਜਿਵੇਂ ਜਿਵੇਂ ਲਈ ਆ ਉਵੇਂ ਲੋਕ ਕੱਢੀ ਆ।
ਇਹ ਕਿੰਨਾ ਚਿਰ ਫਰੂਟ ਖਰਾਬ ਨਹੀਂ ਹੁੰਦਾ, ਜਦੋਂ ਅਨਾਰ ਦੀ ਗੱਲ ਕੀਤੀ ਜਾਵੇ, ਸੇਬ ਦੀ ਗੱਲ ਕੀਤੀ ਜਾਵੇ?
ਜੇ ਸੇਬ 6 ਮਹੀਨੇ ਖਰਾਬ ਨਹੀਂ ਹੁੰਦਾ, ਸਟੋਰ ਰੱਖਿਆ ਜਾਵੇ।
ਨਹੀਂ, ਸਟੋਰ ਤੋਂ ਬਗੈਰ ਚੰਗਾ ਸੇਬ ਆਪਾਂ ਕਹਿ ਸਕਦੇ?
ਬਹੁਤ 5-7 ਦਿਨ ਬਾਅਦ ਕੱਟ ਜਾਂਦਾ ਸੀ, 5-7, 10 ਦਿਨ ਬਾਅਦ ਕੱਟ ਜਾਂਦਾ।
ਕਿਤੇ ਨਾ ਕਿਤੇ ਵੱਡੀ ਸਮੱਸਿਆ ਸਟੋਰ ਦੀ ਆ ਵੀ ਜੇ ਮਹਿੰਗਾਈ ਦੀ ਠੱਲ ਪਾਉਣੀ ਹੈ ਤਾਂ ਸਟੋਰ ਕਰਨਾ ਬੰਦ ਕੀਤਾ ਜਾਵੇ।
ਹਾਂ, ਸਟੋਰ ਨੂੰ ਸਰਕਾਰਾਂ ਨੂੰ ਚਾਹੀਦਾ ਵੀ ਨਵੇਂ ਜਿਵੇਂ ਮਾਲ ਹੁੰਦਾ ਉਵੇਂ ਮਾਲ ਕਢਾਈ ਜਾਵੇ। ਜੇ ਵਪਾਰੀ ਰੱਖਦਾ 6-6 ਮਹੀਨੇ ਦਾ ਰੱਖਦਾ ਮਾਲ, ਉਹ ਫਿਰ ਹੌਲੀ ਹੌਲੀ ਕੱਢਦਾ। ਜਿੱਥੇ ਅਗਲੇ 100 ਪੇਟੀ ਆ, ਉਹ 10 ਪੇਟੀ ਮੰਡੀ ਭੇਜਦਾ, ਤਾਂ ਆਪੇ ਤੇਜ਼ੀ ਆਉਣੀ ਹੋਣੀ।
ਪਰ ਜਦੋਂ ਗਾਹਕ ਜਿਹੜਾ ਲੈਣ ਆਉਂਦਾ, ਉਦੋਂ ਕਹਿੰਦਾ ਵੀ ਤਾਜ਼ਾ ਹੈ ਫਰੂਟ, ਪਰ ਉਹ ਸਟੋਰ ਹੁੰਦਾ ਹੈ।
ਸਟੋਰ ਤੋਂ ਬਗੈਰ ਕੋਈ ਮਾਲ ਨਹੀਂ ਰਹਿੰਦਾ ਗਾ। ਸੇਬ ਹੋ ਗਿਆ, ਕੋਈ ਆਲੂ ਹੋ ਗਿਆ, ਕੋਈ ਹੋਰ ਵੈਰਾਈਟੀ, ਪਰ ਸਟੋਰ ਜਾ ਕੇ ਵੇਖੀ ਫਿਰ ਕਿੰਨੀਆਂ, ਵੇਖੋ ਕਿੰਨੀ ਕਿੰਨੀਆਂ ਵੈਰਾਈਟੀਆਂ ਪਈਆਂ ਉੱਥੇ।
ਪਰ ਆਪਾਂ ਨੂੰ ਪਤਾ ਕਿਵੇਂ ਲੱਗੇਗਾ ਵੀ ਇਹ ਸਟੋਰ ਹੋਇਆ ਹੈ ਜਾਂ ਇਹ ਤਾਜ਼ਾ ਮਾਲ ਹੈ ਫਰੂਟ?
ਜਿਹੜਾ ਫਲ ਖਤਮ ਹੋ ਜਾਂਦੀ ਹੁਣ ਸੇ ਦੀ 2-3 ਮਹੀਨੇ ਫਲ, ਜੇ ਚੰਗਾ ਸੇਬ ਹੁੰਦਾ ਵਧੀਆ, ਉਹ ਸਟੋਰ ਰੱਖਣਾ ਚਾਹੀਦਾ। ਜਿਹੜਾ ਰਹਿੰਦ ਖੂੰਹਦ ਉਹ ਬਾਜ਼ਾਰ ਚ ਆਉਣਾ ਸ਼ੁਰੂ ਹੋ ਜਾਂਦਾ।
ਅੱਛਾ, ਰਹਿੰਦ ਖੂੰਹਦ ਹੀ ਖਾਂਦੇ ਆ ਫਿਰ।
ਰਹਿੰਦ ਖੂੰਹਦ ਬਾਜ਼ਾਰ ਚ ਆਉਣਾ ਸ਼ੁਰੂ ਹੋ ਜਾਂਦਾ, ਜੋ ਫਿਰ ਗਾਹਕ ਚੰਗਾ ਪਤਾ ਹੁਣ ਮਿਲਦਾ ਨਹੀਂਗਾ, 200 ਰੁਪਏ ਵਿਕੂਗਾ, ਉਦੋਂ ਕਰਦਾ ਵਪਾਰੀ ਉਹ ਉਸ ਵੇਲੇ ਕੱਢੂਗਾ 150-200 ਰੁਪਏ ਕਿਲੋ ਉਦੋਂ।
ਤੁਹਾਨੂੰ ਵੀ ਇਹਦੇ ਦਾ ਮੁਨਾਫਾ ਹੁੰਦਾ ਜਿਸ ਤਰ੍ਹਾਂ ਸਟੋਰ ਵਾਲਿਆਂ ਨੂੰ?
ਨਹੀਂ, ਨਫਾ ਸਾਨੂੰ ਤਾਂ ਉਹੀ 10-20 ਰੁਪਏ ਬਚਣੇ ਆ।
ਅੱਛਾ, ਕਿਤੇ ਨਾ ਕਿਤੇ ਵੱਡਿਆਂ ਨੂੰ ਹੀ।
ਹੁਣ ਜਿਵੇਂ ਸਸਤਾ ਮਾਲ ਆ, ਸਾਡਾ ਕੁਆਂਟਲ ਵਿਕਦਾ, ਹੁਣ 10 ਕਿਲੋ ਵਿਕੂਗਾ।
ਬੜਾ ਨੁਕਸਾਨ ਹੈ।
ਹਾਂ।
ਲੋਕੀ ਕਿਤੇ ਨਾ ਕਿਤੇ ਲੋਕਾਂ ਦੀ ਜੇਬ ਤੇ ਹੀ ਇਹ ਅਸਰ ਪੈਂਦਾ।
ਤੇ ਲੋਕਾਂ ਕੋਲ ਹੋਣੇ ਪੈਸੇ।
ਲੋਕਾਂ ਕੋਲ ਹੋਣੇ ਪੈਸੇ।
ਜਿਹੜਾ ਪੰਜਾਬ ਦੀ ਆਪਾਂ ਗੱਲ ਕਰੀਏ, ਪੰਜਾਬ ਦਾ ਸੰਤਰਾ ਆਪਾਂ ਕਹਿ ਸਕਦੇ ਹਾਂ, ਆਪਣਾ ਪੰਜਾਬ ਦਾ ਫਰੂਟ ਹੈ, ਇਹਨਾਂ ਦੇ ਵੀ ਕੋਈ ਸਟੋਰ ਹੁੰਦੇ ਇਹ ਵੀ ਚੀਜ਼ਾਂ?
ਸਾਰੀਆਂ ਚੀਜ਼ਾਂ ਸਟੋਰ ਹੁੰਦੀਆਂ, ਸਟੋਰ ਕਿਹੜੀ ਚੀਜ਼ ਨਹੀਂ ਹੁੰਦੀ, ਸਾਰੀ ਹੁੰਦੀ ਟੋਟਲੀ।
ਚੰਗਾ ਜੇ ਸੰਤਰਾ ਆਪਾਂ ਪੰਜਾਬ ਦਾ ਲੈਣਾ, ਉਹ ਕੀ ਰੇਟ ਲੱਗਦਾ ਤੁਹਾਨੂੰ?
ਪੰਜਾਬ ਦਾ ਆਪਣੇ ਕਿੰਨੂ ਹੁੰਦਾ, ਸੰਤਰਾ ਨਹੀਂ, ਸੰਤਰਾ ਹੁੰਦਾ ਨਾਗਪੁਰ ਸਾਈਡ ਤੇ।
ਅੱਛਾ, ਕਿੰਨੂ
ਚੰਗਾ ਕਿੰਨੂ ਬਾਗਾਂ 'ਚ ਕੋਈ 28-30 ਰੁਪਏ ਸੌ ਦੇ ਹੈਗੇ।
ਚੰਗਾ ਲੈਣਾ ਤਾਂ?
ਹਾਂ, ਵਧੀਆ ਕਿੰਨੂ ਬਾਗ ਖੜੇ ਖੜੋਤੇ 28-30 ਰੁਪਏ ਸੌ ਦੇ ਭਾਅ।
ਅੱਛਾ,
ਜੇ ਮੰਡੀਆਂ 40 ਵਿਕਦਾ, ਕੁਛ ਆੜ੍ਹਤੀ ਆੜ੍ਹਤ ਕੱਟ ਲੈਣਾ ਤੇ ਬਾਜ਼ਾਰ ਚ ਆ ਕੇ 50 ਰੁਪਏ ਕਿਲੋ।
ਤੇ ਸਟੋਰ ਕਰਕੇ ਫਿਰ ਕੀ ਰੇਟ ਵਿਕਦਾ ਫਿਰ?
ਇਹ ਕਿੰਨੂ ਸਟੋਰ ਚ ਘੱਟ ਹੁੰਦਾ ਜੀ। ਇਹ ਹਾਂ, ਇਹ 10-15 ਦਿਨ ਨਹੀਂ।
ਅੱਛਾ, ਇਹ ਸਟੋਰ ਨਹੀਂ ਹੁੰਦਾ। ਫਿਰ ਤਾਂ ਇਹ ਪੰਜਾਬੀਆਂ ਲਈ ਚੰਗੀ ਖਬਰ ਹੈ ਵੀ ਸਟੋਰ ਨਹੀਂ ਹੁੰਦਾ, ਚੰਗੀ ਫਸਲ ਲਾਉਂਦੇ ਆ।
ਹਾਂ, ਇਹ 10-15 ਦਿਨ ਕੱਟੂਗਾ, ਬਾਅਦ ਦਿਨ ਨਹੀਂ ਕੱਟਦਾ ਕਿੰਨੂ।
ਅੱਛਾ,
ਜਾਂ ਸੰਤਰਾ ਉਹ 2-2.5 ਮਹੀਨੇ ਕੱਟ ਜਾਂਦਾ। ਸਾਈ ਸੰਤਰਾ 200 ਰੁਪਏ ਤੱਕ ਪਹੁੰਚ ਜਾਂਦਾ, 150 ਰੁਪਏ ਤੱਕ ਪਹੁੰਚ ਜਾਂਦਾ। ਕਿੰਨੂ 70-80 ਤੋਂ ਵੱਧ ਨਹੀਂ ਪਹੁੰਚਦਾ ਜੇ ਫਲ ਘੱਟ ਆਉਂਦਾ ਇਸ ਕਾਰਨ।
ਡਾਕਟਰ ਤਾਂ ਕਹਿੰਦੇ ਫਰੂਟ ਖਾਇਆ ਕਰੋ, ਬਿਮਾਰੀਆਂ ਦੂਰ ਹੁੰਦੀਆਂ, ਪਰ ਇਹ ਕਿਤੇ ਨਾ ਕਿਤੇ ਸਟੋਰ ਹੋਏ, ਉਹ ਤਾਂ ਦਵਾਈਆਂ ਲੱਗੀਆਂ ਹੁੰਦੀਆਂ।
ਦਵਾਈ ਤਾਂ ਫਿਰ ਦਵਾਈ ਤੋਂ ਬਗੈਰ ਨਹੀਂ ਰਹਿੰਦੇ। ਸੋ ਉਹ ਸੇਬ ਨੂੰ ਵੀ ਲੱਗਦੀ ਆ, ਅੰਗੂਰ ਨੂੰ ਵੀ ਲੱਗਦੀ ਦਵਾਈ। ਇੱਕ ਪੰਨਾ ਹੀ ਆਉਂਦਾ, ਬਸ ਦਵਾਈ ਲਾ ਲੈਣਾ ਤੇ ਫਿਰ ਜਿੰਨੀ ਮਿਆਦ ਹੁੰਦੀ ਉਹਨਾਂ ਚ ਕੱਟਦਾ ਇਹ।
ਤੇ ਡਾਕਟਰ ਫਿਰ ਸਾਹਿਬਾਨ ਕਿਵੇਂ ਕਹਿ ਸਕਦੇ ਆ ਵੀ ਇਹ ਫਰੂਟ ਖਾ ਕੇ ਸਿਹਤ ਤੰਦਰੁਸਤ ਰਹਿ ਸਕਦੇ ਆਪਾਂ, ਕਿਉਂਕਿ ਦਵਾਈਆਂ ਤਾਂ ਅਕਸਰ ਹੀ ਸਰੀਰ ਨੂੰ ਨੁਕਸਾਨ ਪਹੁੰਚਾਉਂਦੀਆਂ।
ਉਹਨਾਂ ਦੀ ਜਿਵੇਂ ਅਸਰ ਘੱਟ ਜਾਂਦਾ ਨਾ, ਜੋ ਲੱਗੇ ਤਾਂ 2-2.5 ਮਹੀਨੇ ਪਏ ਰਹਿੰਦਾ, ਉਹਨਾਂ ਅਸਰ ਘੱਟ ਜਾਂਦਾ।
ਅੱਛਾ, ਅਸਰ ਘਟਣਾ ਸ਼ੁਰੂ ਹੋ ਜਾਂਦਾ।
ਹਾਂ, ਅਸਰ ਘੱਟ।
ਜੀ ਬਿਲਕੁਲ, ਇਹ ਸਾਫ਼ ਤੌਰ ਤੇ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਇਹ ਅੰਗੂਰ ਹੈ, ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਕਲਰ ਹੈ।
ਇਹ ਤਾਜ਼ਾ ਆ ਰਿਹਾ।
ਆਹ ਤਾਜ਼ਾ ਆਪਾਂ ਕਹਿ ਸਕਦੇ ਆ, ਕਿਉਂਕਿ ਇਹ ਸਟੋਰ ਨਹੀਂ ਹੋਇਆ। ਕਿ ਸਟੋਰ ਹੋਇਆ?
ਨਹੀਂ, ਸਟੋਰ ਨਹੀਂ, ਨਾਸਲਾ ਅੰਗੂਰ।
ਇਹ ਨਾਸਕ ਦਾ ਅੰਗੂਰ ਕਿਹਾ ਜਾ ਸਕਦਾ ਹੈ। ਕਹਿੰਦੇ ਵੀ ਇਹ ਸਟੋਰ ਨਹੀਂ ਹੁੰਦਾ। ਅਗਰ ਜੇ ਜਿਹੜਾ ਸਟੋਰ ਹੁੰਦਾ ਹੈ, ਕਿਤੇ ਨਾ ਕਿਤੇ ਸਟੋਰ ਕਰਕੇ ਜਿਹੜੀ ਵੱਡੀ ਜਿਹੜੀ ਮਹਿੰਗਾਈ ਹੁੰਦੀ ਹੈ ਫਰੂਟ ਦੀ, ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਜੋ ਵੱਡੇ ਵਪਾਰੀ ਹੈ ਉਹਨਾਂ ਤੇ ਠੱਲ ਪਾਣੀ ਚਾਹੀਦੀ ਹੈ, ਕਿਉਂਕਿ ਕਿਤੇ ਨਾ ਕਿਤੇ ਲੋਕਾਂ ਦੀ ਜੇਬ ਤੇ ਅਸਰ ਪੈਂਦਾ। ਹਾਲਾਂਕਿ ਸਰਕਾਰਾਂ ਨੂੰ ਹੀ ਦੋਸ਼ੀ ਠਹਿਰਾਇਆ ਜਾਂਦਾ, ਅਕਸਰ ਹੀ ਕਿਹਾ ਜਾਂਦਾ ਕਿ ਸਰਕਾਰਾਂ ਮਹਿੰਗਾਈ ਕਰੀਏ, ਪਰ ਕਿਤੇ ਨਾ ਕਿਤੇ ਸਰਕਾਰਾਂ ਮਹਿੰਗਾਈ ਨਹੀਂ ਕਰਦੀਆਂ, ਕਿਤੇ ਨਾ ਕਿਤੇ ਵਪਾਰੀ ਕਰਦੇ ਆ। ਸੋ ਦੇਖ ਸਕਦੇ ਹੋ, ਇਹ ਅੰਗੂਰ ਫਿਰ ਤੁਹਾਨੂੰ ਦਿਖਾਉਂਦੇ ਆ। ਇਹ ਵੀ ਅੰਗੂਰ ਆਪਾਂ ਕਹਿ ਸਕਦੇ ਹਾਂ ਸਟੋਰ ਹੋਇਆ ਸੀਗਾ। ਹਾਲਾਂਕਿ ਅਗਰ ਵਪਾਰੀ ਸਟੋਰ ਨਾ ਕਰਨ ਤਾਂ ਕਾਫੀ ਮਹਿੰਗਾਈ ਤੇ ਠੱਲ ਪਾਈ ਜਾ ਸਕਦੀ ਹੈ। ਸੋ Spokesman ਟੀਵੀ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੂ ਖੇੜਾ ਦੀ ਰਿਪੋਰਟ।